ਅਮਰੀਕਾ ਤੋਂ ਗੈਰ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਕੀਤਾ ਗਿਆ ਜਿਸ ਤੋਂ ਬਾਅਦ ਲਗਾਤਾਰ ਤਿੰਨ ਫਲਾਈਟਾਂ ਜੋ ਹੈਗੀਆਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਲੈਂਡ ਕੀਤੀਆਂ ਤੇ ਬੀਤੇ ਦਿਨ ਦੀਆਂ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਜਿਹੜੇ ਸਿੱਖ ਨੌਜਵਾਨ ਨੇ ਬਿਨਾਂ ਦਸਤਾਰ ਤੋਂ ਨਜ਼ਰ ਆ ਰਹੇ ਨੇ ਅਜਿਹੇ ਦੇ ਵਿੱਚ ਮਨਦੀਪ ਸਿੰਘ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਉਸ ਦੇ ਵੱਲੋਂ ਪੂਰੀ ਹੜਬੀਤੀ ਦੱਸੀ ਗਈ ਹੈ ਕਿਸ ਤਰੀਕੇ ਦੇ ਨਾਲ ਅਮਰੀਕੀ ਫੌਜੀਆਂ ਦੇ ਵੱਲੋਂ ਉਸ ਦੇ ਕੇਸ ਜਿਹੜੇ ਹੈਗੇ ਕੱਟਣ ਦੇ ਲਈ ਕਹਿ ਦਿੱਤਾ ਗਿਆ ਦਸਤਾਰ ਜੋ ਹੈ ਉਹ ਵੀ ਕੜਾ ਤੇ ਸਿਰਸਾਬ ਜੋ ਹੈ ਉਹ ਲਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਗਿਆ ਅਜੇਹੇ ਦੇ ਵਿੱਚ ਜੋ ਮਨਦੀਪ ਸਿੰਘਾ ਉਸ ਦੇ ਵੱਲੋਂ ਜਾਣਕਾਰੀ ਇਹ ਵੀ ਸਾਂਝੀ ਕੀਤੀ ਗਈ ਕਿ ਲਗਾਤਾਰ ਹੀ ਉਹਨਾਂ ਉੱਤੇ ਤਸ਼ੱਦਦ ਇਸ ਤਰੀਕੇ ਨਾਲ ਕੀਤੀ ਗਈ ਜਿਸ ਤਰੀਕੇ ਨਾਲ ਉਹਨਾਂ ਨੇ ਕੋਈ ਅਪਰਾਧ ਕੀਤਾ ਹੋਵੇ ਕੋਈ ਵੱਡਾ ਜ਼ੁਰਮ ਕੀਤਾ ਹੋਵੇ ਅਜੇਹੇ ਦੇ ਵਿੱਚ ਲਗਾਤਾਰ ਵੀ ਆਲਸੋ ਸਖਸ਼ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਜੋ ਕਿ ਸਾਬਕਾ ਫੌਜੀ ਸੀਗਾ ਪੈਸੇ ਕਮਾਉਣ ਤੋਂ ਬਾਅਦ ਪੈਸੇ ਇਕੱਠੇ ਹੋਏ ਸੀ ਝੁੱਕਾ ਰਾਲੀਏ ਉਸ ਦੇ ਗਹਿਣੇ ਜਿਹੜੇ ਹੈਗੇ ਵੇਚ ਕੇ ਤੇ ਹੋਰ ਪੈਸੇ ਜਿਹੜੇ ਹੈਗੇ ਕਰਜ਼ ਦੇ ਵਿੱਚੋਂ ਲੈ ਕੇ ਉਹ ਵਿਦੇਸ਼ ਗਿਆ ਸੀ ਹਾਲਾਂਕਿ ਕਈ ਥਾਵਾਂ ਤੇ ਜਾਣ ਦੀ ਯੋਜਨਾ ਸੀ ਪਰ ਕਿਤੇ ਵੀ ਗੱਲ ਨਹੀਂ ਬਣੀ ਜਿਸ ਤੋਂ ਬਾਅਦ ਅਮਰੀਕਾ ਦੇ ਵਿੱਚ ਸੁਨਹਿਰੀ ਭਵਿਕ ਦੀ ਆਸ ਦੇ ਵਿੱਚ ਸਾਬਤ ਸੂਰਤ ਦੇ ਵਿੱਚ ਅੰਮ੍ਰਿਤਧਾਰੀ ਸਿੱਖ ਨੌਜਵਾਨ ਜਿਹੜਾ ਹੈਗਾ ਉਹ ਅਮਰੀਕਾ ਗਿਆ ਸੀ ਲੇਕਿਨ ਜਦੋਂ ਵਾਪਸ ਆਇਆ ਤਾਂ ਵਾਪਸ ਆ ਕੇ ਉਸ ਦਾ ਸੁਪਨਾ ਤਾਂ ਜ਼ਰੂਰ ਟੁੱਟਿਆ ਹੀ ਦੂਜੇ ਪਾਸੇ ਜੋ ਉਸ ਨੂੰ ਬڑا ਅਫਸੋਸ ਇਸ ਗੱਲ ਦਾ ਵੀ ਹੋਇਆ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਵਤੀਰਾ ਕੀਤਾ ਗਿਆ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਹਾਲਾਂਕਿ ਉਸ ਦੇ ਵੱਲੋਂ ਕੁਝ ਅਜਹੀਆਂ ਤਸਵੀਰਾਂ ਵੀ ਪੇਸ਼ ਕੀਤੀਆਂ ਗਈਆਂ ਨੇ ਜਿਸ ਤਰੀਕੇ ਨਾਲ ਉਹ ਪੰਜਾਬ ਤੋਂ ਭਾਰਤ ਤੋਂ ਰੂਟ ਜੋਇਆ ਡਾਂਕੀ ਰੂਟ ਦੇ ਰਾਹੀਂ ਵਿਦੇਸ਼ ਅਮਰੀਕਾ ਦੇ ਵਿੱਚ ਜਾਂਦੇ ਨੇ ਤਾਂ ਤਸਵੀਰਾਂ ਨੂੰ ਲੈ ਕੇ ਲਗਾਤਾਰ ਹੀ ਰਿਐਕਸ਼ਨ ਜਿਹੜੇ ਨੇ ਸਾਹਮਣੇ ਆ ਰਹੇ ਨੇ ਐਜੀਪੀਸੀ ਦੇ ਵੱਲੋਂ ਵੀ ਇਸ ਗੱਲ ਦੀ ਨਿਖੇਦੀ ਕੀਤੀ ਗਈ ਹੈਗੀ ਕਿ ਕਿਸ ਤਰੀਕੇ ਦੇ ਨਾਲ ਛੇੜ ਜਾਨੀ ਜਿਹੜੀ ਹੈਗੀ ਆ ਕੀਤੀ ਗਈ ਹੈਗੀ ਜੋ ਪਗ ਹੈ ਜੋ ਕੜੇ ਹੈਗੇ ਉਹ ਲਾ ਦਿੱਤੇ ਗਏ ਡਸਟਬਿਨ ਦੇ ਵਿੱਚ ਸੁੱਟ ਦਿੱਤੇ ਗਏ ਅਜਿਹੇ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਉੱਤੇ ਜੋ ਇਹ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ ਤਾਂ ਮਨਦੀਪ ਸਿੰਘ ਜੁਨੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈਗਾ ਆ ਕਿ ਰਿਟਾਇਰਮੈਂਟ ਤੋਂ ਬਾਅਦ ਮੈਨੇ ਮੈਪ ਪਲੈਨਿੰਗ ਜਿਹੜੀ ਹੈਗੀ ਕੀਤੀ ਸੀ ਕਿ ਅਸੀਂ ਜਾਵਾਂਗੇ ਵਿਦੇਸ਼ ਉੱਥੇ ਜਾ ਕੇ ਸੈਟਲ ਹੋਵਾਂਗੇ ਪਰ ਜੋ ਉਹਨਾਂ ਦਾ ਸੁਪਨਾ ਹੈਗਾ ਉਹ ਟੁੱਟ ਗਿਆ 13 ਅਗਸਤ ਨੂੰ ਅਮਰੀਕਾ ਜਾਣ ਦੇ ਲਈ ਘਰੋਂ ਮਨਦੀਪ ਸਿੰਘ ਨਿਕਲਦਾ ਹੈਗਾ ਉਸ ਤੋਂ ਬਾਅਦ ਬੀਤੀ ਦਿਨੀ ਹੀ ਉਹ ਪੰਜਾਬ ਵਾਪਸ ਆਉਂਦਾ ਹੈ ਡਿਪੋਰਟ ਉਸ ਨੂੰ ਕੀਤਾ ਜਾਂਦਾ ਹੈ ਉਸ ਦੇ ਵੱਲੋਂ ਜਾਣਕਾਰੀ ਇਹ ਵੀ ਦਿੱਤੀ ਗਈ ਕਿ ਜੋ ਹਤਕੜੀਆਂ ਹੈਗੀਆਂ ਉਹ ਵੀ ਬਨੀਆਂ ਗਈਆਂ ਸਨ ਬੇੜੀਆਂ ਵੀ ਬਨੀਆਂ ਗਈਆਂ ਸਨ ਪਰ ਅਜੇਹੇ ਦੇ ਵਿੱਚ ਲੈਂਡਿੰਗ ਤੋਂ ਪਹਿਲਾਂ ਹੀ ਉਹ ਬੇੜੀਆਂ ਖੋਲ ਦਿੱਤੀਆਂ ਗਈਆਂ ਤਾਂ ਜੋ ਤਸਵੀਰਾਂ ਇੰਡੀਆ ਦੇ ਵਿੱਚ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਮੀਡੀਆ ਦੇ ਸੰਮੁਖ ਨਾ ਹੋ ਸਕਣ ਕਿ ਕਿਸ ਤਰੀਕੇ ਦਾ ਬਤੀਰਾ ਅਮਰੀਕਾ ਦੇ ਵੱਲੋਂ ਕੀਤਾ ਗਿਆ ਇਹਨਾਂ ਨੌਜਵਾਨਾਂ ਦੇ ਨਾਲ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਜਿਨ੍ਹਾਂ ਨੂੰ ਦੇਸ਼ ਨਿਕਾਲਾ ਕੀਤਾ ਗਿਆ ਅਜਿਹੇ ਦੇ ਵਿੱਚ ਮਨਦੀਪ ਸਿੰਘ ਦੇ ਨਾਲ ਜੋ ਕੁਝ ਹੋਇਆ ਉਸ ਦੀ ਨਿਖੇਦੀ ਹਰ ਪਾਸੇ ਕੀਤੀ ਜਾ ਰਹੀ ਹੈਗੀ ਆ ਹਾਲਾਂਕਿ ਇਸ ਦੇ ਵਿੱਚ ਕਿਹਾ ਇਹ ਵੀ ਜਾ ਰਿਹਾ ਕਿ ਜਦੋਂ ਡੌਂਕੀ ਰੂਟ ਅਪਣਾਇਆ ਜਾਂਦਾ ਹੈਗਾ ਤਾਂ اسی ਤਰੀਕੇ ਦੇ ਨਾਲ ਉਹਨਾਂ ਦੀ ਰੂਲਸ ਐਂਡ ਰੈਗੂਲੇਸ਼ਨਸ ਹੈਗੇ ਆ ਪਰ ਇਸੁੱਤੇ ਕੀ ਕੁਝ ਕਾਰਵਾਈ ਹੁੰਦੀ ਉਹ ਵੀ ਦੇਖਣਾ ਹੋਵੇਗਾ ਪਰ ਫਿਲਹਾਲ ਤੁਹਾਨੂੰ ਅਸੀਂ ਉਹ ਹੜ ਬੀਤੀ ਸੁਣਾਉਂਦੇ ਆ ਜੋ ਮਨਦੀਪ ਸਿੰਘ ਨੇ ਆਪਣੇ ਮੂੰਹੋਂ ਪੂਰੀ ਕਹਾਣੀ ਦੱਸੀ ਹੈਗੀ ਕਿਸ ਤਰੀਕੇ ਦੇ ਨਾਲ ਉਹ ਵਿਦੇਸ਼ ਗਿਆ ਕਿਸ ਤਰੀਕੇ ਦੇ ਨਾਲ ਅਲੱਗ-ਅਲੱਗ ਦੇਸ਼ਾਂ ਦੇ ਰਾਹੀ ਅਮਰੀਕਾ ਦਾ ਸਫ਼ਰ ਤੈਅ ਕੀਤਾ ਗਿਆ ਕੈਂਪ ਦੇ ਵਿੱਚ ਕਿਵੇਂ ਰੱਖਿਆ ਗਿਆ ਕਿਸ ਤਰੀਕੇ ਦੇ ਨਾਲ ਸ਼ਬਦਕ ਜੋ ਟਾਇਆ ਗਿਆ ਉਸ ਉਤੇ ਤੇ ਕਿਸ ਤਰੀਕੇ ਦੇ ਨਾਲ ਅਮਰੀਕੀ ਫੌਜੀਆਂ ਦੇ ਵੱਲੋਂ ਮਨਦੀਪ ਸਿੰਘ ਦੇ ਨਾਲ ਵਤੀਰਾ ਕੀਤਾ ਗਿਆ ਕੀ ਕੁਝ ਕਹਿਣਾ ਮਨਦੀਪ ਸਿੰਘ ਦਾ ਉਹ ਸੁਣਾਉਂਦੇ ਆ ਜੀਪੀਸੀ ਨੂੰ ਵੀ ਚਾਹੀਦਾ ਸਾਡੇ ਬਾਰੇ ਸੋਚਣਾ ਕਿ ਕਦੇ ਸਾਡਾ ਦੇਖੋ ਵੀ ਦੁਰਵਿਹਾਰ ਕਿੰਨਾ ਹੋ ਰਿਹਾ ਉਥੋਂ ਸਿੱਖ ਬੰਦਿਆਂ ਦਾ ਤੁਸੀਂ ਇਹ ਦੇਖੋਗੇ ਜਦੋਂ ਜਹਾਜ਼ ਦੇ ਵਿੱਚ ਉਤਰੇ ਹਨ ਉੱਥੇ ਪੁਲਿਸ ਅਫਸਰ ਵੀ ਸਾਰੇ ਵੇਖਣ ਦੇ ਹੀ ਵੀ ਬੱਚਿਆਂ ਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਹੀ ਸਾਰਿਆਂ ਦੇ ਜੂੜੇ ਖਿਲਰੇ ਹੀ ਨਾ ਕਿਸੇ ਦੇ ਕੋਈ ਪਰਨਾ ਨਾ ਕੋਈ ਇੰਨਾ ਬਹੁ ਬੁਰੇ ਹਾਲ ਹੀ ਗੇ ਤੇ ਬੈਗ ਵੀ ਇਹਨਾਂ ਨੇ ਸਾਰਿਆਂ ਤੋਂ ਲਾਸਟ ਦਿੱਤੇ ਆ ਜਦੋਂ ਇਹਨਾਂ ਨੇ ਕੰਮ ਖਤਮ ਆ ਇਹਨਾਂ ਨੂੰ ਚਾਹੀਦਾ ਇਹ ਹੀ ਵੀ ਜਦੋਂ ਜਹਾਜ਼ ਚ ਉਤਰੇ ਆ ਨਾ ਆਪੋ ਆਪਣੇ ਬੈਗ ਦੇ ਵਿੱਚੋਂ ਆਪਣੀ ਦਸਤਾਰ ਕੱਢੋ ਤੇ ਆਪਣੇ ਸਿਰ ਤੇ ਮਤਲਬ ਪਹਿਲਾਂ ਦਮਾਲਾ ਸਜਾਓ ਕੱਲ ਆਏ ਸੀ ਜਿਹੜੇ ਤੇ ਸਾਡਾ ਇਹਨਾਂ ਨੇ ਅਮਰਸਰ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਹੀ ਇਹਨਾਂ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਕਿ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਦਾ ਮਾੜਾ ਅਖਸਰੂਪਤ ਨਹੀਂ ਕੀਤਾ ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਪਹਿਲੇ ਜਹਾਜ਼ ਆ ਲਿਆ ਨਾ ਅਮੀ ਨੂੰ ਨਹੀਂ ਪਤਾ ਹਨੂ ਇੱਕ ਵਾਰੀ ਦਿੱਤਾ ਜੀ ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ ਇੱਕ ਸੇਬ ਹੀ ਇੱਕ ਲੇਜ ਹੀ ਆ ਉਹ ਵੀ ਵੀ ਚੁਕੀਆਂ ਨੇ ਖਾ ਲਿਆ ਕਿਉਂਕਿ ਕਈ ਖਾਣ ਤੋਂ ਡਰਦੇ ਸੀ ਉਹਨਾਂ ਨੂੰ ਇਹੀ ਜੀ ਅੰਦਰ ਲੈਟਰਨ ਬਾਥਰੂਮ ਹੈਗਾ ਪਤਾ ਨਹੀਂ ਪਾਣੀ ਹੈਗਾ ਕਿ ਨਹੀਂ ਹੈਗਾ ਜੇ ਖਾ ਲਿਆ ਤੇ ਲੈਟਰਨਿੰਗ ਕਰਨ ਦੇਣੀ ਹੈ ਕਿ ਨਹੀਂ ਹੱਥ ਘੜੀਆਂ ਤੇ ਖੋਲਦੇ ਨਹੀਂ ਸੀ ਉਹ ਤੋ ਵਿਚਾਰੇ ਖਾਂਦੇ ਪੀਂਦੇ ਨਹੀਂ ਸਿਰਫ ਪਾਣੀ ਪੀ ਲੈਂਦੇ ਪਾਣੀ ਪੀਨ ਲਿਓ ਇੱਕ ਹੱਥ ਖੋਲ ਦਿੰਦੇ ਹੀ ਬੰਦਾ ਬਾਥਰੂਮ ਕਰ ਲੈਂਦਾ ਹੈ ਉਹ ਹੱਥ ਘੜੀਆਂ ਮੈਂ ਸਿਰਫ ਮਤਲਬ ਲੈਂਡ ਜਾਜ ਲੈਂਡ ਹੋਣ ਤੋਂ ਪਹਿਲਾਂ ਉਹਨਾਂ ਨੇ ਕਿੰਨੇ ਪੈਸੇ ਖਰਚੇ ਕਿਸ਼ਤ ਸਰ ਮੇਰੀ ਟੋਟਲ ਗੱਲ ਜਿਹੜੀ ਏਜੰਟ ਨਾਲ ਰਹੀ ਨਾ ਉਹ 40 ਲੱਖ ਰੁਪਏ ਦੀ ਹੋਈ ਸੀ ਮਤਲਬ ਕਿ ਅਮਰੀਕਾ ਪਾਰ ਕਰਾਉਣ ਦੀ ਬਾਅਦ ਵਿੱਚ ਮੇਰੀ ਗੱਲ ਨਾਲ ਹੀ ਇਹ ਹੋਈ ਉਹ ਕਹਿੰਦੇ ਸੀ ਵੀ ਤੈਨੂੰ ਸੇਫ ਕਢਾ ਦਾਂਗੇ ਸੇਫ ਦਾ ਮਤਲਬ ਕਿ ਤੈਨੂੰ ਪੁਲਿਸ ਦੇ ਹੱਥ ਨਹੀਂ ਲੱਗਣ ਦਵਾਂਗੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜਿੱਥੇ ਤੂੰ ਸੈਕਰਾਮੈਂਟੋ ਕਹੇਗਾ ਕਿਤੇ ਵੀ ਕਹੇਗਾ ਮਤਲਬ ਐਲਏ ਕਹੇਗਾ ਤੈਨੂੰ ਉੱਥੇ ਭੇਜ ਦਵਾਂਗੇ ਉਹਦੇ ਵਿੱਚ ਫਿਰ ਇਹਨਾਂ ਨੂੰ ਮੈਂ ਕਿਹਾ ਯਾਰ ਮੇਰੇ ਕੋਲ ਤੇ ਪੈਸੇ ਇੰਨਾ ਹੀ ਕਿ ਮਤਲਬ 35-36 ਲੱਖ ਰੁਪਈਆ ਮੈਨੂੰ ਫੌਜ ਚ ਆਇਆ ਸੀ ਪੈਨਸ਼ਨ ਦਾ ਇਕੱਠਾ ਪੈਸਾ ਉਹ ਮੈਂ ਦਿੱਤਾ ਤੇ ਆਪਣੀ ਵਾਈਫ ਦੇ ਮਤਲਬ ਜੁਵੈਲਰੀ ਜਿਹੜੀ ਸੀ ਨਾ ਉਹ ਵੇਚ ਵਟ ਕੇ ਮਤਲਬ ਮੈਂ 40 ਲੱਖ ਰੁਪਈਆ ਇਕੱਠਾ ਕੀਤਾ ਸੀ ਤੇ ਬਾਕੀ ਮੈਂ ਯਾਰ ਮੇਰੇ ਕੋਲ ਹੁਣ ਹੈ ਨਹੀਂ ਜੇ ਉਹ 14 ਲੱਖ ਰੁਪਈਆ ਦੇ ਬਦਲੇ ਜਿਹੜਾ ਹੋ ਰਿਹਾ ਸੀ ਨਾ ਮੈਂ ਇਹਨਾਂ ਨੂੰ 14 ਲੱਖ ਦੇਣਾ ਉਹ 1 ਏਜੰਟ ਕੋ ਮੇਰੇ ਕੋਲ ਹੈਗੇ ਮੈਂ ਨਾਂ ਨਹੀਂ ਲੈਣਾ ਕਿਉਂਕਿ ਮੇਰੀ ਗੱਲ ਏਜੰਟ ਨਾਲ ਅੱਜ ਹੋਈ ਆ ਉਹ ਕਹਿੰਦਾ ਵੀ ਕੱਲ ਬਹਿ ਕੇ ਗੱਲਬਾਤ ਕਰਾਂਗੇ ਜੇ ਤਾਂ ਮੇਰੇ ਨਾਲ ਕੱਲ ਬਹਿ ਕੇ ਗੱਲਬਾਤ ਕਰਦਾ ਠੀਕ ਆ ਨਹੀਂ ਤਾਂ ਫਿਰ ਮੈਂ ਕੱਲ ਨੂੰ ਬੁਲਾ ਕੇ ਤੇ ਮੈਂ ਉਹਨਾਂ ਦੇ ਨਾਮ ਵੀ ਦੱਸ ਦੇਣੀ ਆ ਤੁਸੀਂ ਕਹੇ ਸੀ ਕਿਤਰਾ ਪਹੁੰਚੇ ਕਿਸ ਤਰ੍ਹਾਂ ਜਿਹੜੀ ਕਸ਼ਟ ਪਈ ਦੱਸਣਾ ਪੈਣੀ ਮੈਂ ਸਰ 13 ਅਗਸਤ ਨੂੰ ਚ ਗਿਆ ਸੀ 2024 ਦੇ ਵਿੱਚ ਇਹ ਕਿਹੜੇ ਰੂਟ ਤੋਂ ਤੁਸੀਂ ਪਹੁੰਚੇ ਮੈਂ ਸਰ ਆਪਣੇ ਅੰਮ੍ਰਿਤਸਰ ਕੋ ਮੇਰੀ ਫਲਾਈਟ ਹੋਈ ਸੀੜੀ ਅੰਮ੍ਰਿਤਸਰ ਕੋ ਮੇਰੀ ਫਲਾਈਟ ਸੀੜੀ ਹੀ ਨਾ ਉਹ ਦਿੱਲੀ ਤੱਕ ਹੋਈ ਸੀ ਦਿੱਲੀ ਤੋਂ ਮੇਰੀ ਫਿਰ ਫਲਾਈਟ ਹੋਈ ਹੀ ਬੰਬੇ ਤੱਕ ਬੰਬੇ ਤੋਂ ਮੇਰੀ ਫਲਾਈਟ ਹੋਈ ਆਪਣੇ ਨਿਰੋਬੀਆ ਤੱਕ ਉਹ ਪਹੁੰਚ ਜਾਂਦੀ ਹੈ ਆਪਣੇ ਕੀਨੀਆਂ ਦੇ ਵਿੱਚ ਉਤੋਂ ਫਿਰ ਮੇਰੀ ਫਲਾਈਟ ਹੋਈ ਹੀ ਡਕਾਰ ਦੀ ਡਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਅਮਸਟਰਡਮ ਤੇ ਜੁਰਪ ਤੱਕ ਹੋਈ ਸੀ ਜੁਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੂਰੀਨੇਮ ਤੱਕ ਇਹ ਸਾਰਾ ਜਿਹੜਾ ਰਸਤਾ ਹੈ ਫਲਾਈਟ ਦਾ ਰਸਤਾ ਹੈ ਸੂਰੀਨੇਮ ਤੱਕ ਉਸ ਤੋਂ ਬਾਅਦ ਸਾਰ ਫਿਰ ਜਿਹੜਾ ਵੀ ਰਸਤਾ ਤੈਅ ਕੀਤਾ ਨਾ ਯੂ ਐਸ ਏ ਤੱਕ ਅਮਰੀਕਾ ਤੱਕ ਉਹ ਸਾਰਾ ਗੱਡੀਆਂ ਰਾਹੀਂ ਰਸਤਾ ਤੈਅ ਕੀਤਾ ਹੈ ਜਿਹੜਾ ਕਿ ਸੂਰੀਨੇਮ ਤੋਂ ਗਵਾਨਾ ਗਏ ਸੀ ਅਸੀਂ ਗਵਾਨਾ ਤੋਂ ਬਾਅਦ ਬਲੀਵੀਆ ਗਏ ਆ ਬਲੀਵੀਆ ਤੋਂ ਬਾਅਦ ਅੱਗੇ ਆ ਜਾਂਦਾ ਜੇ ਪੇਰੂ ਆ ਜਾਂਦਾ ਹੈ ਪੇਰੂ ਤੋਂ ਬਾਅਦ ਬ੍ਰਾਜ਼ੀਲ ਆ ਜਾਂਦਾ ਹੈ ਬਰਾਜ਼ੀਲ ਤੋਂ ਬਾਅਦ ਇਕਵਾਡੋਰ ਆ ਜਾਂਦਾ ਹੈ ਇਕਵਾਡੋਰ ਤੋਂ ਬਾਅਦ ਕੋਲੰਬੀਆ ਆ ਜਾਂਦਾ ਹੈ ਕੋਲੰਬੀਆ ਤੋਂ ਬਾਅਦ ਫਿਰ ਪਨਾਮਾ ਆ ਜਾਂਦਾ ਜੀ ਸਰਕਾ ਤਾਂ ਕਿੰਨਾ ਰਸਤਾ ਹੈ ਜੰਗਲਾਂ ਦਾ ਜਾਂ ਪਾਣੀ ਦਾ ਰਸਤਾ ਕਿੰਨਾ ਇਹ ਸਰ ਤਕਰੀਬਨ ਹੀ ਜੰਗਲੀ ਰਸਤਾ ਹੈ ਜੋ ਇਥੋਂ ਆਪਣਾ ਸੂਰੀਨੇਮ ਤੋਂ ਲੈ ਕੇ ਨਾ ਤੇ ਦਿਨਾਂ ਤੱਕ ਅਸੀਂ ਦੀਵਾਰ ਕ੍ਰੋਸ ਨਹੀਂ ਨਾ ਕਰਦੇ ਉਥੋਂ ਤੱਕ ਸਮਝ ਲਓ ਕਿ ਜੰਗਲੀ ਰਸਤਾ ਹੀ ਆ ਤੇ ਇਹ ਜਿਹੜੇ ਜਿਹੜੀ ਕੋਈ ਵੀ ਕੰਟਰੀ ਹੈ ਨਾ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਹਾਂ ਪੈਰੂ ਬ੍ਰਾਜ਼ੀਲ ਕੋਸਟਾ ਰੀਕਾ ਕੋਈ ਵੀ ਇਹ ਸਾਰੀਆਂ 4-4 ਦਿਨ ਦਾ ਰਸਤਾ ਵਾਹ ਤੇ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ ਜਿਹਦੇ ਵਿੱਚ 10-10 15-15 ਬੰਦੇ ਬਿਠਾ ਦਿੰਦੇ ਗੁੱਡੇ ਜੋੜ ਕੇ ਬਾਥਰੂਮ ਵੀ ਕਈ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ ਬਿਸਕਟ ਦੇ ਦਿੰਦੇ ਵਿੱਚ ਟੌਫੀਆਂ ਟੌਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ 70 ਦਿਨ ਤਾਂ ਮੈਂ ਮੈਗੀ ਖਾਦੀ ਜੇ ਇਕਵਾਡੋਰ ਦੇ ਵਿੱਚ ਹੋਟਲ ਦੇ ਵਿੱਚ ਜੇ ਮੈਂ ਖਾਂਦਾ ਹਾਂ ਠੱਡੇ ਢਪੀੜ ਹੁੰਦੀ ਜੇ ਨਹੀਂ ਖਾਂਦਾ ਤਾਂ ਤਾਂ ਭੁੱਖਾ ਮਰਦਾ ਆ ਪਲਾਸਟਿਕ ਦੇ ਚੌਲ ਹੁੰਦੇ ਹੀ ਪਾਣੀ ਗੰਦਾ ਹੈਗਾ ਪਾਣੀ ਚੀਨ ਸਫਾਈ ਕਰਨਾ ਪੈ ਸਕਦਾ ਸਮੁੰਦਰ ਦੇ ਵਿੱਚ ਵੀ 2.5 ਤੋਂ ਲੈ ਕੇ 3.5 ਘੰਟੇ ਦੀ ਜਿਹੜੀ ਸੀਪ ਸੀ ਨਾ ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਹੈਗਾ ਉਦੋਂ ਅਸੀਂ ਇਹ ਕਹਿੰਨੇ ਹਾਂ ਕਿ ਜਾਂ ਤਾਂ ਇੱਥੋਂ ਵਾਪਸ ਚਲੀ ਜਾਈਏ ਇਦਾਂ ਦਾ ਸਫ਼ਰ ਨਾ ਅੱਗੇ ਮਿਲ ਜੇ ਪਰ ਸਾਨੂੰ ਬੰਦਿਆਂ ਨੇ ਕਿਹਾ ਹੀ ਹੈਗਾ ਕਿ ਇਹੀ ਸਫ਼ਰ ਹੈ ਮਤਲਬ ਕਿਸਤੀ ਵਾਲਾ ਅਗਲੇ ਜੰਗਲੀ ਜੰਗਲੀ ਇਲਾਕਾ ਹੀ ਆ ਉਹ ਜਿਹੜਾ ਜੰਗਲੀ ਇਲਾਕਾ ਅਸੀਂ ਤੈਅ ਕੀਤਾ ਉਹਦੇ ਵਿੱਚ ਅਸੀਂ ਮਤਲਬ ਮਗਰਮਛ ਬਹੁਤ ਦੇਖੀ ਅਰੇ ਵਿੱਚ ਹਾਂ ਮਤਲਬ ਪਨਾਮਾ ਦੇ ਵਿੱਚ ਖਤਰਾ ਹੀ ਖਤਰਾ ਹੀ ਆ ਬਹੁਤ ਜਿਆਦਾ ਮਾੜੇ ਹਾਲ ਹੀਗੇ ਬੰਦਾ ਇਹ ਕਹਿੰਦਾ ਹੈ ਕਿ ਮੈਂ ਆ ਕਿੱਥੇ ਗਿਆ ਹਾਂ ਜਿਹੜਾ ਪਨਾਮਾ ਹੀ ਪਨਾਮਾ ਕ੍ਰੋਸ ਕਰਨ ਤੇ ਮੈਨੂੰ 13 ਦਿਨ ਲੱਗੇ ਹੀਗੇ ਤੇ ਜਿਹਦੇ ਵਿੱਚੋਂ 6 ਘੰਟੇ ਬਾਅਦ ਬ੍ਰੇਕ ਕਰਾਉਂਦਾ ਵਾ ਡੋਂਕਰ ਡੋਂਕਰ ਬ੍ਰੇਕ ਕਰਾਉਣ ਤੋਂ ਬਾਅਦ ਇਹਨਾਂ ਦਾ ਕੈਂਪ ਆ ਜਾਂਦਾ ਫਿਰ ਉੱਥੇ ਰਾਤ ਰੱਖਦੇ ਆ ਇਹਦੇ ਵਿੱਚ ਖਾਣ ਪੀਣ ਲਈ ਮਾਸਾ ਬਿਸਕੁਟ ਹੁੰਦੇ ਆ ਜਾਂ ਮੈਗੀ ਹੁੰਦੀ ਆ ਜਾਂ ਕੱਚੀਆਂ ਪਿੱਲੀਆਂ ਰੋਟੀਆਂ ਖਾ-ਪੀ ਕੇ ਟਾਈਮ ਪਾਸ ਕਰਨਾ ਪੈਂਦਾ ਬੰਦੇ ਅਮਰੀਕਾ ਵਿੱਚ ਕਿਸ ਤਰ੍ਹਾਂ ਦਾ ਵਿਹਾਰ ਕੀਤਾ ਜਦੋਂ ਸਾਰ ਅਸੀਂ ਦੀਵਾਰ ਕ੍ਰੋਸ ਕਰ ਲਈ ਹੈ ਨਾ ਉੱਥੋਂ ਬਾਅਦ ਕਈ ਬੰਦੇ ਹੁੰਦੇ ਆ ਆਪਣੇ ਆਪ ਖੁਦ ਅਰੈਸਟ ਕਰਵਾ ਲੈਂਦੇ ਆ ਪਰ ਹੁਣ ਇਹਨਾਂ ਨੂੰ ਇਹ ਨਾ ਪਤਾ ਲੱਗ ਗਿਆ ਹੀ ਬੰਦਿਆਂ ਨੂੰ ਕਿ ਡੋਨਾਲਡ ਟਰੰਪ ਦਾ ਡਰੇ ਆ ਗਿਆ ਵੀ ਬੰਦੇ ਰਿਪੋਰਟ ਹੋਣੇ ਆ ਹੁਣ ਬੰਦੇ ਪੁਲਿਸ ਤੋਂ ਵੀ ਚੋਰੀ ਜਾਂਦੇ ਸੀ ਅਸੀਂ ਜਦੋਂ ਦੀਵਾਰ ਕ੍ਰੋਸ ਕੀਤੀ ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ ਸਾਰਾ ਕੁਝ ਚੈੱਕ ਕੀਤਾ ਸੀ ਆ ਚਲੋ ਸਾਡੇ ਕੋਲ ਨਿਕਲਣਾ ਕੀ ਕਿਉਂਕਿ ਅਸੀਂ ਤਾਂ ਕ੍ਰੋਸ ਹੀ ਕਰਨਗੇ ਆ ਸਾਲਮ ਲੈਣ ਵਾਸਤੇ ਗਏ ਸੀਗੇ ਬੈਗ ਬੂ ਖਾਲੀ ਕੀਤੇ ਉਹਨਾਂ ਨੇ ਤਸ਼ਮੇ ਤੁਸਮੇ ਲਵਾ ਦਿੱਤੇ ਆ ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਗਲਤ ਹੋਈ ਆ ਮੈਂ ਤਾਂ ਚਲੋ ਗੁਰਸਿੱਖ ਹੀ ਤਕਰੀਬਨ ਹੋਰ ਬੰਦੇ ਮੈਂ ਅਮਰਤ ਧਾਰੀ ਸਿੱਖ ਹੀ ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਕਾਨੂੰਨ ਇੰਗਲਿਸ਼ ਨਹੀਂ ਆਉਂਦੀ ਵਿੱਚ ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਪਰ ਉੱਥੇ ਬੰਦਾ ਬੋਲਦਾ ਨਹੀਂ ਡਰਦਾ ਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤਹੇ ਕਰਕੇ ਐ ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ ਉੱਥੇ ਗਲਤ ਗੱਲ ਇਹ ਆ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸੀ ਕਰਕੇ ਛੁੱਟ ਦਿੰਦੇ ਆ ਨਾ ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਿਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਈ ਹੋਣੀ ਆ ਜਿਵੇਂ ਸਾਡੇ ਵੀ ਉੱਥੇ ਹੀ ਪਈ ਆ ਖੁੱਲਿਆਂ ਜੂੜਾਂ ਜੂੜਿਆਂ ਦੇ ਨਾਲ ਖੁੱਲਿਆਂ ਵਾਲਾਂ ਦੇ ਨਾਲ ਹੱਥ ਘੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪਰ ਦੇ ਵਿੱਚ ਲੈ ਕੇ ਜਾਂਦੇ ਆ ਇਹ ਦਾੜੀ ਕਦੋਂ ਕਿੱਥੋਂ ਦਾੜੀ ਸਰ ਇਹ ਮੇਰੀ ਵੈਸੇ ਡੋਂਕਰ ਨੇ ਇਰੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸਤ ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ ਤੇ ਦਾੜੀ ਮੇਰੀ ਡੋਂਕਰ ਨੇ ਕਟਾਈ ਜਦੋਂ ਨਾ ਇੱਥੇ ਤੇਜੂਾਨਾ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ ਤੇ ਇਹਨਾਂ ਨੇ ਕੀ ਕੀਤਾ ਇਹ ਮੇਰੇ ਨਾਲ ਸੱਤ ਬੰਦੇ ਸੀਗੇ ਹੋਰ ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ ਸੱਤ ਬੰਦੇ ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ ਸੱਤ ਬੰਦੇ ਜਾਣੇ ਆ ਨਾ ਇਹ ਵੀ ਤੇਰੇ ਕਰਕੇ ਜਾਣੇ ਆ ਜੀਏ ਤੂੰ ਆਪਣਾ ਮਤਲਬ ਦਾੜੀ ਕਟਾਵੇਂਗਾ ਤਾਂ ਫਿਰ ਜਾ ਸਕਦੇ ਨੇ ਹਾਂਜੀ ਮਜਬੂਰ ਕੀਤਾ ਗਿਆ ਕਿ ਉਹਦਾ ਇਹ ਜਾ ਨਹੀਂ ਸਕਦੇ ਵੀ ਤੇ ਮੈਂ ਬਥੇਰਾ ਗਿਆ ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਵੀ ਮੈਂ ਆਪਣਾ ਮੈਂ ਮਤਲਬ ਦਾੜਾ ਕਤਲ ਕਰਾ ਸਕਦਾ ਮੈਂ ਉੱਥੋਂ ਹੀ ਬੜੀ ਮੁਸ਼ਕਿਲ ਵਿੱਚ ਬਚਾ ਕੇ ਲਿਆ ਮੈਂ ਯਾਰ ਹੁਣ ਰਹਿਣ ਦੋ ਉਹ ਫਿਰ ਹਰਾਸਮੈਂਟ ਬੜਾ ਕਰਦੇ ਤਿੰਨ ਚਾਰ ਦਿਨ ਮੈਨੂੰ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਫੋਨ ਖੋਲਿਆ ਉਹਨਾਂ ਨੇ ਮੇਕੋ ਮੈਂ ਬੜਾ ਉਤਰ ਲੈ ਮਿੰਤਾ ਮਰੀਆ ਤੇ ਮੈਨੂੰ ਵਿੱਚ ਮੁੰਡੇ ਹੀ ਮੇਰੇ ਨਾਲ ਤੇ ਗਰਦਾਸਪੁਰ ਦੇ ਤੇ ਇਹਨੂੰ ਕਹਿੰਦੇ ਯਾਰ ਬਾਬਾ ਮੰਨ ਲਾ ਅਸੀਂ ਜੇ ਚਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣੇ ਤੇ ਕਿਸੇ ਨੇ ਸੁਣਨੀ ਜੰਨੀ ਨਹੀਂ ਤੇਰੀ ਉਸ ਤੋਂ ਬਾਅਦ ਫਿਰ ਕੀ ਕਰ ਸਕਦੇ ਤੁਹਾਨੂੰ ਪਤਾ ਜਦੋਂ ਬਗਾਨੇ ਦੇਸ਼ ਗਏ ਮੰਦਣੀ ਪੈਣੀ ਸੀ ਉਹਨਾਂ ਨੂੰ ਪਤਾ ਲੱਗਿਆ ਰਿਪੋਰਟ ਕਰਨਾ ਉਹ ਤੋਂ ਕੀ ਲਾਸੀ ਬਾਕੀ ਇਹ ਤੁਹਾਡੇ ਸਾਰੇ ਸਰ ਪਹਿਲਾਂ ਨਹੀਂ ਹਾਨੂੰ ਕਿਸੇ ਨੂੰ ਵੀ ਪਤਾ ਪਹਿਲੇ ਨੰਬਰ ਤੇ ਅੰਦਰ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਰਿਪੋਰਟ ਹੋਣੀ ਹੈ ਬੰਦੇ ਨੂੰ ਬਾਹਰ ਆ ਕੇ ਪਤਾ ਲੱਗਦਾ ਜਦੋਂ ਦੁਰਵਿਹਾਰ ਹੋ ਰਿਹਾ ਨਾ ਹੋਣ ਲੱਗ ਪੈਂਦਾ ਨਾ ਵੀ ਅਗਲਾ ਬੰਦਾ ਕਹਿੰਦਾ ਵੀ ਸਾਨੂੰ ਸ਼ਾਇਦ ਇਹਨਾਂ ਨੇ ਵੈਲਕਮ ਕਰਾ ਕੇ ਤੇ ਯੂਐਸਏ ਛੱਡ ਦੇਣਾ ਜਦੋਂ ਬੰਦੇ ਦੇ ਹੱਥ ਘੜੀ ਲੱਗ ਜਾਂਦੀ ਜਾਂ ਪੈਰਾਂ ਨੂੰ ਸੰਗਣਾ ਲਾ ਦਿੰਦੇ ਆ ਉਤੋਂ ਪਤਾ ਲੱਗ ਜਾਂਦਾ ਕਿ ਸਾਨੂੰ ਡਿਪੋਰਟ ਹੀ ਕਰ ਲੱਗੀ ਹੈ ਜਦੋਂ ਜਹਾਜ਼ ਦੇ ਵਿੱਚ ਲੈ ਕੇ ਜਹਾਜ਼ ਦੇ ਵਿੱਚ ਬਿਠਾਤਾ ਜਿਹੜਾ ਦੋ ਤਰੀਕ ਨੂੰ ਜਹਾਜ਼ ਉਤਰਿਆ ਵਾ ਇਥੇ ਪੰਜ ਜੀਜ ਨੂੰ ਉਹਨਾਂ ਨੂੰ ਇਹ ਕਹਿ ਗਏ ਵੀ ਤੁਹਾਨੂੰ ਦੂਸਰੇ ਕੈਂਪ 'ਚ ਲੈ ਆ ਜਨਾਂ ਦੂਸਰੇ ਕੈਂਪ ਦਾ ਸਫਰ ਇਹ 2 ਘੰਟੇ ਦਾ ਹੋ ਜੂਗਾ 3 ਘੰਟੇ ਦਾ ਜਦੋਂ ਕਹਿੰਦੇ 7 ਘੰਟਿਆਂ ਬਾਅਦ ਸਟੇ ਹੋਇਆ ਸਾਨੂੰ ਉਹ ਪਤਾ ਲੱਗ ਗਿਆ ਵੀ ਯਾਰ ਸਾਡੇ ਨਾਲ ਥੱਕਾ ਹੋ ਰਿਹਾ ਉਥੋਂ ਫਿਰ ਉਹ ਵਿੱਚ ਕਹਿੰਦੇ ਇਸਲਾਮਾਬਾਦ ਦਾ ਕੋਈ ਮਤਲਬ ਆਈਸ ਅਫਸਰ ਹੀ ਆ ਆਈਸ ਦੇ ਮਤਲਬ ਵੱਡੇ ਅਫਸਰ ਹੁੰਦੇ ਉਹਨਾਂ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਆ ਉਹ ਬੰਦੇ ਕਹਿੰਦੇ ਵੀ ਜਹਾਜ਼ ਦੇ ਵਿੱਚ ਰੋਂਦੇ ਆਏ ਆ ਜਿਹੜਾ ਇੱਕ ਵਾਰੀ ਇਹਨਾਂ ਨੂੰ ਖਾਣ ਲਈ ਮਿਲਿਆ ਸੀ ਉਹ ਵੀ ਨਹੀਂ ਉਹਨਾਂ ਨੇ ਖਾਦਾ ਤੱਕਰਾਈ ਮਾਰਦੇ ਆਏ ਕਿ ਇੱਕ ਹਸਾਬ ਕਿਤਾਬ ਦਾ ਵਿੱਚ ਕਹਿੰਦੇ ਬੰਦੇ ਕਹਿੰਦੇ ਵੀ ਅਸੀਂ ਮਰ ਜਣਾ ਮਰਨ ਕਿਥੋਂ ਕਿਉਂਕਿ ਮਰਿਆ ਜਾਣਾ ਨਹੀਂ ਪੈਰਾਂ ਨੂੰ ਵੀ ਸੰਗਲੀਆਂ ਲਾਈਆਂ ਹੱਥਾਂ ਨੂੰ ਵੀ ਹੱਥ ਕੜੀਆਂ ਲਾਈਆਂ ਇੱਥੇ ਆ ਕੇ ਜਦੋਂ ਅੰਮ੍ਰਿਤਸਰ ਉਹਨਾਂ ਦੇ ਹੱਥ ਕੜੀਆਂ ਖੋਲੀਆਂ ਵਾ ਜਹਾਜ਼ ਤੋਂ ਥੱਲੇ ਉਦੋਂ ਵੀਡੀਓ ਵਾਇਰਲ ਹੋ ਗਈਆਂ ਪਤਾ ਲੱਗ ਗਿਆ ਹੈਗਾ ਵੀ ਬਹੁਤ ਮਾੜਾ ਹੋ ਰਿਹਾ ਇਹਨਾਂ ਨੂੰ ਦੁਰਵਿਚਾਰ ਮੈਂ ਅਜੇ ਪਾਲ ਸਿੰਘ ਆਮ ਗਾੜਨ ਤੋਂ ਬੋਲ ਰਿਹਾ ਜੀ ਤੇ ਮੇਰਾ ਦੋਸਤ ਹੈ ਮਨਦੀਪ ਜੀ ਮੈਂ ਤੇ ਵੇਖੋ ਬੇਲੀ ਗੱਲ ਤੇ ਇਹ ਵਿਚਾਰੇ ਨਾਲ ਬਹੁਤ ਮਾੜਾ ਹੋਇਆ ਏਜੰਟ ਨੇ ਕਹਿ ਕੇ ਕੋਸ਼ਿਸ਼ ਤੇ ਕਿਤੇ ਲਾਤਾ ਇਹਨਾਂ ਨੂੰ ਤੇ ਹੁਣ ਇਹਨਾਂ ਦੇ ਦੋਸਤ ਇਹਦਾ ਵਿਚਾਰੇ ਦਾ ਹੁਣ ਘਰ ਦਾ ਚਲਾਉਣਾ ਵੀ ਬਹੁਤ ਔਖਾ ਹੈ ਅਸੀਂ ਦੇ ਸਰਕਾਰ ਕੋ ਇਹੋ ਅਪੀਲ ਕਰਾਂਗੇ ਕਿ ਇਹਨੂੰ ਵਿਚਾਰੇ ਨੂੰ ਇੱਕ ਤੇ ਇਹਦੇ ਪੈਸੇ ਵਾਪਸ ਕਰਾਏ ਜਾਣ ਤੇ ਇੱਕ ਇਹਨੂੰ ਕੋਈ ਨਾ ਕੋਈ ਇੱਥੇ ਐਸਜੀਪੀਸੀ ਵਾਲਿਆਂ ਨੂੰ ਰਿਕਵੈਸਟ ਕਰਾਂਗੇ ਕਿ ਜਿੱਦਾਂ ਇਹ ਕੋਸ਼ਿਕ ਪਰਿਵਾਰ ਆ ਅਮਰਤ ਹਰੀ ਪਰਿਵਾਰ ਆ ਤੇ ਇਹਨਾਂ ਨੂੰ ਛੋਟੀ ਮੋਟੀ ਕੋਈ ਨੌਕਰੀ ਉੱਥੇ ਜ਼ਰੂਰ ਦਿੱਤੀ ਜਾਵੇ ਜੋ ਇਹ ਆਪਣਾ ਪਰਿਵਾਰ ਪਾਲ ਸਕਣ ਤੁਹਾਨੂੰ ਜਾਨਣਾ ਹੈ ਕਿ ਰੋਜ਼ਗਾਰ ਨੂੰ ਕਿਹਦੀ ਜਾਣਕਾਰੀ ਲੋੜੀ ਬਿਲਕੁਲ ਜੀ ਇੱਥੇ ਜੇ ਇਹ ਬਚਾਰੇ ਕੋ ਤੁਸੀਂ ਇਹ ਦੇਖੋ ਇਸ ਬੰਦੇ ਨੇ 17 ਸਾਲ ਦੇਜ ਦੀ ਸੇਵਾ ਕੀਤੀ ਹੈ ਫੌਜ ਦੇ ਵਿੱਚ ਰਹੇ ਦੇਜ ਦੀ ਸੇਵਾ ਕੀਤੀ ਹੈ ਤੇ ਉਸ ਤੋਂ ਬਾਅਦ ਇਹਨੂੰ ਰਿਟਾਇਰਮੈਂਟ ਕਰ ਦੇ ਦਿੱਤੀ ਗਈ ਹੈ ਉਹ ਹੀ ਰਿਟਾਇਰਮੈਂਟ ਵਾਲੇ ਪੈਸੇ ਲਾ ਕੇ ਇਹਨੇ ਉਹਨੂੰ ਦਿੱਤੇ ਆਪਣੇ ਜਿਹੜਾ ਇਹਨਾਂ ਦਾ ਕੋਈ ਹੈਗਾ ਜੀ ਵਿੱਚ ਜੋ ਅੱਲਾ ਉਹਨੂੰ ਦਿੱਤਾ ਉਹਨੇ 15 ਚੈੱਕ ਵੀ ਰਹਿ ਗਏ ਆ ਵੀ ਕਾਨੂੰ ਚੈੱਕ ਵੀ ਦੇ ਬਾਉਂਸ ਕਰਾ ਦੇ ਜਾਂ ਕੁਝ ਕਰਾ ਦੇ ਕਿ ਕਰਕੇ ਸਰਕਾਰ ਨੂੰ ਇਹੋ ਚਾਹੀਦਾ ਇੱਕ ਦਿਨਾਂ ਦੇ ਚੈੱਕ ਵਾਪਸ ਕਰਾਵੇ ਜੇ ਇੱਥੇ ਰੋਜ਼ਗਾਰ ਹੁੰਦਾ ਤੇ ਵਿਚਾਰਾ ਇੱਥੇ ਵੀ ਜੋਬ ਕਰਦਾ ਤੇ ਆਰਮੀ ਦੇ ਸਾਰੇ ਪੈਸੇ ਇਹਦੇ ਉਰਦ-ਪੁਰਦ ਹੋ ਗਏ ਅਸੀਂ ਤੇ ਹੋ ਸਰਕਾਰ ਬਹੁਤ ਮਾੜੀ ਗੱਲ ਹੈ ਜਿਹੜੀ ਇਹਨਾਂ ਦੇ ਸਭ ਤੋਂ ਮਾੜੀ ਗੱਲ ਤੇ ਹੈ ਇੱਕ ਕੇਸ ਧਾਰੀ ਬੰਦੇ ਦੀ ਪੱਗ ਲਾ ਕੇ ਡਸਟਮੈਂਚ ਜਿੱਥੇ ਸਿਗਰਟ ਬੀੜੀਆਂ ਛੁੱਟੀਆਂ ਜਾ ਰਹੀਆਂ ਉਹਦੇ ਵਿੱਚ ਛੁੱਟੀਆਂ ਜਾ ਰਹੀ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਅਸੀਂ ਤੇ ਸਰਕਾਰ ਨੂੰ ਵੀ ਅਪੀਲ ਕਰਾਂਗੇ ਤੇ ਐਸਜੀਬੀਸੀ ਨੂੰ ਕਰਾਂਗੇ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਸਾਡੇ ਵਾਸਤੇ ਦਸਤਾਰ ਕਿੰਨੀ ਵੱਡੀ ਮਾਨਤਾ ਵਾ ਸਾਡੀ ਦਸਤਾਰ ਤੋਂ ਤੇ ਕੋਈ ਚੀਜ਼ ਨਹੀਂ ਤੁਸੀਂ ਸਾਡੀ ਦਸਤਾਰ ਨੂੰ ਸਿਗਰਟ ਬੀੜੀਆਂ ਦੇ ਵਿੱਚ ਛੁੱਟ ਰਹੇ ਜੇ ਬਹੁਤ ਮਾੜੀ ਗੱਲ ਆ ਕਰ ਦਿੱਤੀ ਇਹਦਾ ਮੈਸੇਜ ਅਮਨ ਕੰਨ ਦੇਣਾ ਚਾਹੀਦਾ ਹੈ ਅਮਰੀਕਾ ਤੋਂ ਗੈਰ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਕੀਤਾ ਗਿਆ ਜਿਸ ਤੋਂ ਬਾਅਦ ਲਗਾਤਾਰ ਤਿੰਨ ਫਲਾਈਟਾਂ ਜੋ ਹੈਗੀਆਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਲੈਂਡ ਕੀਤੀਆਂ ਤੇ ਬੀਤੇ ਦਿਨ ਦੀਆਂ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਜਿਹੜੇ ਸਿੱਖ ਨੌਜਵਾਨ ਨੇ ਬਿਨਾਂ ਦਸਤਾਰ ਤੋਂ ਨਜ਼ਰ ਆ ਰਹੇ ਨੇ ਅਜਿਹੇ ਦੇ ਵਿੱਚ ਮਨਦੀਪ ਸਿੰਘ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਉਸ ਦੇ ਵੱਲੋਂ ਪੂਰੀ ਹੜਬੀਤੀ ਦਸੀ ਗਈ ਹੈਗੀ ਕਿਸ ਤਰੀਕੇ ਦੇ ਨਾਲ ਅਮਰੀਕੀ ਫੌਜੀਆਂ ਦੇ ਵੱਲੋਂ ਉਸ ਦੇ ਕੇਸ ਜਿਹੜੇ ਹੈਗੇ ਕੱਟਣ ਦੇ ਲਈ ਕਹਿ ਦਿੱਤਾ ਗਿਆ ਦਸਤਾਰ ਜੋ ਹੈ ਉਹ ਵੀ ਕੜਾ ਤੇ ਸ੍ਰੀ ਸਾਹਿਬ ਜੋ ਹੈ ਉਹ ਲਾ ਕੇ ਡਸਟਬਨ ਦੇ ਵਿੱਚ ਸੂਚਨਾ ਦਿੱਤਾ ਗਿਆ ਅਜੇਹੇ ਦੇ ਵਿੱਚ ਜੋ ਮਨਦੀਪ ਸਿੰਘਾ ਉਸ ਦੇ ਵੱਲੋਂ ਜਾਣਕਾਰੀ ਇਹ ਵੀ ਸਾਂਝੀ ਕੀਤੀ ਗਈ ਕਿ ਲਗਾਤਾਰ ਹੀ ਉਹਨਾਂ ਉੱਤੇ ਤਸ਼ੱਦਦ ਇਸ ਤਰੀਕੇ ਨਾਲ ਕੀਤੀ ਗਈ ਜਿਸ ਤਰੀਕੇ ਨਾਲ ਉਹਨਾਂ ਨੇ ਕੋਈ ਅਪਰਾਧ ਕੀਤਾ ਹੋਵੇ ਕੋਈ ਵੱਡਾ ਜ਼ੁਰਮ ਕੀਤਾ ਹੋਵੇ ਅਜੇਹੇ ਦੇ ਵਿੱਚ ਲਗਾਤਾਰ ਹੀ ਉਸ ਸੱਚ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਜੋ ਕਿ ਸਾਬਕਾ ਫੌਜੀ ਸੀਗਾ ਪੈਸੇ ਕਮਾਉਣ ਤੋਂ ਬਾਅਦ ਪੈਸੇ ਇਕੱਠੇ ਹੋਏ ਸੀ ਝੁੱਕਾ ਰਾਲੀਆ ਉਸ ਦੇ ਗਹਿਣੇ ਜਿਹੜੇ ਹੈਗੇ ਵੇਚ ਕੇ ਤੇ ਹੋਰ ਪੈਸੇ ਜਿਹੜੇ ਹੈਗੇ ਕਰਜ਼ ਦੇ ਵਿੱਚੋਂ ਲੈ ਕੇ ਉਹ ਵਿਦੇਸ਼ ਗਿਆ ਸੀ ਹਾਲਾਂਕਿ ਕਈ ਥਾਵਾਂ ਤੇ ਜਾਣ ਦੀ ਯੋਜਨਾ ਸੀ ਪਰ ਕਿਤੇ ਵੀ ਗੱਲ ਨਹੀਂ ਬਣੀ ਜਿਸ ਤੋਂ ਬਾਅਦ ਅਮਰੀਕਾ ਦੇ ਵਿੱਚ ਸੁਨਹਿਰੀ ਭਵਿਕ ਦੀ ਆਸ ਦੇ ਵਿੱਚ ਸਾਬਤ ਸੂਰਤ ਦੇ ਵਿੱਚ ਅੰਮ੍ਰਿਤਧਾਰੀ ਸਿੱਖ ਨੌਜਵਾਨ ਜਿਹੜਾ ਹੈਗਾ ਉਹ ਅਮਰੀਕਾ ਗਿਆ ਸੀ ਲੇਕਿਨ ਜਦੋਂ ਵਾਪਸ ਆਇਆ ਤਾਂ ਵਾਪਸ ਆ ਕੇ ਉਸ ਦਾ ਸੁਪਨਾ ਤਾਂ ਜ਼ਰੂਰ ਟੁੱਟਿਆ ਹੀ ਦੂਜੇ ਪਾਸੇ ਜੋ ਉਸ ਨੂੰ ਬੜਾ ਅਫਸੋਸ ਇਸ ਗੱਲ ਦਾ ਵੀ ਹੋਇਆ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਵਤੀਰਾ ਕੀਤਾ ਗਿਆ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਹਾਲਾਂਕਿ ਉਸ ਦੇ ਵੱਲੋਂ ਕੁਝ ਅਜੇਹੀਆਂ ਤਸਵੀਰਾਂ ਵੀ ਪੇਸ਼ ਕੀਤੀਆਂ ਗਈਆਂ ਨੇ ਜਿਸ ਤਰੀਕੇ ਨਾਲ ਉਹ ਪੰਜਾਬ ਤੋਂ ਭਾਰਤ ਤੋਂ ਰੂਟ ਜੋਇਆ ਡੌਂਕੀ ਰੂਟ ਦੇ ਰਾਹੀ ਵਿਦੇਸ਼ ਅਮਰੀਕਾ ਦੇ ਵਿੱਚ ਜਾਂਦੇ ਨੇ ਤਾਂ ਤਸਵੀਰਾਂ ਨੂੰ ਲੈ ਕੇ ਲਗਾਤਾਰ ਹੀ ਰਿਐਕਸ਼ਨ ਜਿਹੜੇ ਨੇ ਸਾਹਮਣੇ ਆ ਰਹੇ ਨੇ ਐਜੀਪੀਸੀ ਦੇ ਵੱਲੋਂ ਵੀ ਇਸ ਗੱਲ ਦੀ ਨਿਖੇਦੀ ਕੀਤੀ ਗਈ ਹੈਗੀ ਕਿ ਕਿਸ ਤਰੀਕੇ ਦੇ ਨਾਲ ਛੇੜਖਾਨੀ ਜਿਹੜੀ ਹੈਗੀ ਆ ਕੀਤੀ ਗਈ ਹੈਗੀ ਜੋ ਪੱਗ ਹੈ ਜੋ ਕੜੇ ਹੈਗੇ ਉਹ ਲਾ ਦਿੱਤੇ ਗਏ ਡਸਟਬੀਨ ਦੇ ਵਿੱਚ ਸੁੱਟ ਦਿੱਤੇ ਗਏ ਅਜਿਹੇ ਦੇ ਵਿੱਚ ਐਜੀਪੀਸੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਉੱਤੇ ਜੋ ਇਹ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ ਤਾਂ ਮਨਦੀਪ ਸਿੰਘ ਜੋ ਨੇ ਉਹਨਾਂ ਦੇ ਵੱਲੋਂ ਸੀਆ ਗਿਆ ਹੈਗਾ ਆ ਕਿ ਰਿਟਾਇਰਮੈਂਟ ਤੋਂ ਬਾਅਦ ਮੈਨੇ ਮੈਂ ਪਲੈਨਿੰਗ ਜਿਹੜੀ ਹੈਗੀ ਕੀਤੀ ਸੀ ਕਿ ਅਸੀਂ ਜਾਵਾਂਗੇ ਵਿਦੇਸ਼ ਉੱਥੇ ਜਾ ਕੇ ਸੈਟਲ ਹੋਵਾਂਗੇ ਪਰ ਜੋ ਉਹਨਾਂ ਦਾ ਸੁਪਨਾ ਹੈਗਾ ਉਹ ਟੁੱਟ ਗਿਆ 13 ਅਗਸਤ ਨੂੰ ਅਮਰੀਕਾ ਜਾਣ ਦੇ ਲਈ ਘਰੋਂ ਬੰਦੀਪ ਸਿੰਘ ਨਿਕਲਦਾ ਹੈਗਾ ਉਸ ਤੋਂ ਬਾਅਦ ਬੀਤੀ ਦਿਨੀ ਹੀ ਉਹ ਪੰਜਾਬ ਵਾਪਸ ਆਉਂਦਾ ਹੈ ਡਿਪੋਰਟ ਉਸ ਨੂੰ ਕੀਤਾ ਜਾਂਦਾ ਹੈ ਉਸ ਦੇ ਵੱਲੋਂ ਜਾਣਕਾਰੀ ਇਹ ਵੀ ਦਿੱਤੀ ਗਈ ਕਿ ਜੋ ਹਤਕੜੀਆਂ ਹੈਗੀਆਂ ਉਹ ਵੀ ਬਨੀਆਂ ਗਈਆਂ ਸਨ ਬੇੜੀਆਂ ਵੀ ਬਨੀਆਂ ਗਈਆਂ ਸਨ ਪਰ ਅਜੇਹੇ ਦੇ ਵਿੱਚ ਲੈਂਡਿੰਗ ਤੋਂ ਪਹਿਲਾਂ ਹੀ ਉਹ ਬੇੜੀਆਂ ਖੋਲ ਦਿੱਤੀਆਂ ਗਈਆਂ ਤਾਂ ਜੋ ਤਸਵੀਰਾਂ ਇੰਡੀਆ ਦੇ ਵਿੱਚ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਮੀਡੀਆ ਦੇ ਸੰਮੁਖ ਨਾ ਹੋ ਸਕਣ ਕਿ ਕਿਸ ਤਰੀਕੇ ਦਾ ਬਤੀਰਾ ਅਮਰੀਕਾ ਦੇ ਵੱਲੋਂ ਕੀਤਾ ਗਿਆ ਇਹਨਾਂ ਨੌਜਵਾਨਾਂ ਦੇ ਨਾਲ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਜਿਨ੍ਹਾਂ ਨੂੰ ਦੇਸ਼ ਨਿਕਾਲਾ ਕੀਤਾ ਗਿਆ ਅਜਿਹੇ ਦੇ ਵਿੱਚ ਮਨਦੀਪ ਸਿੰਘ ਦੇ ਨਾਲ ਜੋ ਕੁਝ ਹੋਇਆ ਉਸ ਦੀ ਨਿਖੇਦੀ ਹਰ ਪਾਸੇ ਕੀਤੀ ਜਾ ਰਹੀ ਹੈਗੀ ਆ ਹਾਲਾਂਕਿ ਇਸ ਦੇ ਵਿੱਚ ਕਿਹਾ ਇਹ ਵੀ ਜਾ ਰਿਹਾ ਕਿ ਜਦੋਂ ਡੌਂਕੀ ਰੂਟ ਅਪਣਾਇਆ ਜਾਂਦਾ ਹੈਗਾ ਤਾਂ اسی ਤਰੀਕੇ ਦੇ ਨਾਲ ਉਹਨਾਂ ਦੀ ਰੂਲਸ ਐਂਡ ਰੈਗੂਲੇਸ਼ਨਸ ਹੈਗੇ ਆ ਪਰ ਇਸੁੱਤੇ ਕੀ ਕੁਝ ਕਾਰਵਾਈ ਹੁੰਦੀ ਉਹ ਵੀ ਦੇਖਣਾ ਹੋਵੇਗਾ ਪਰ ਫਿਲਹਾਲ ਤੁਹਾਨੂੰ ਅਸੀਂ ਉਹ ਹੜਬੀਤੀ ਸੁਣਾਉਂਦੇ ਆ ਜੋ ਮਨਦੀਪ ਸਿੰਘ ਨੇ ਆਪਣੇ ਮੂੰਹੋਂ ਪੂਰੀ ਕਹਾਣੀ ਦੱਸੀ ਹੈਗੀ ਕਿਸ ਤਰੀਕੇ ਦੇ ਨਾਲ ਵਿਦੇਸ਼ ਗਿਆ ਕਿਸ ਤਰੀਕੇ ਦੇ ਨਾਲ ਅਲੱਗ-ਅਲੱਗ ਦੇਸ਼ਾਂ ਦੇ ਰਾਹੀ ਅਮਰੀਕਾ ਦਾ ਸਫ਼ਰ ਤੈਅ ਕੀਤਾ ਗਿਆ ਕੈਂਪ ਦੇ ਵਿੱਚ ਕਿਵੇਂ ਰੱਖਿਆ ਗਿਆ ਕਿਸ ਤਰੀਕੇ ਦੇ ਨਾਲ ਤਸ਼ੱਦਦ ਜੋਇ ਟਾਇਆ ਗਿਆ ਉਸ ਉੱਤੇ ਤੇ ਕਿਸ ਤਰੀਕੇ ਦੇ ਨਾਲ ਅਮਰੀਕੀ ਫੌਜੀਆਂ ਦੇ ਵੱਲੋਂ ਮਨਦੀਪ ਸਿੰਘ ਦੇ ਨਾਲ ਬਤਿਹਰਾ ਕੀਤਾ ਗਿਆ ਕੀ ਕੁਝ ਕਹਿਣਾ ਮਨਦੀਪ ਸਿੰਘ ਦਾ ਉਹ ਸੁਣਾਉਂਦੇ ਆ ਜੀ ਪੀਸੀ ਨੂੰ ਵੀ ਚਾਹੀਦਾ ਸਾਡੇ ਬਾਰੇ ਸੋਚਣਾ ਕਿ ਕਦੇ ਸਾਡਾ ਦੇਖੋ ਵੀ ਦੁਰਵਿਹਾਰ ਕਿੰਨਾ ਹੋ ਰਿਹਾ ਉਥੋਂ ਸਿੱਖ ਬੰਦਿਆਂ ਦਾ ਤੁਸੀਂ ਇਹ ਦੇਖੋਗੇ ਜਦੋਂ ਜਹਾਜ਼ ਦੇ ਵਿੱਚ ਉਤਰੇ ਹਨ ਉਥੇ ਪੁਲਿਸ ਅਫਸਰ ਵੀ ਸਾਰੇ ਵੇਖਣ ਦੇ ਆਏ ਵੀ ਬੱਚਿਆਂ ਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਆਈਏ ਸਾਰਿਆਂ ਦੇ ਜੂੜੇ ਖਿਲਰੇ ਆਈਏ ਨਾ ਕਿਸੇ ਦੇ ਕੋਈ ਪਰਨਾ ਨਾ ਕੋਈ ਇੰਨਾ ਬਹੁ ਬੁਰੇ ਹਾਲ ਹੀ ਗੇ ਤੇ ਬੈਗ ਵੀ ਇਹਨਾਂ ਨੇ ਸਾਰਿਆਂ ਤੋਂ ਲਾਸਟ ਦਿੱਤੇ ਆ ਜਦੋਂ ਇਹਨਾਂ ਨੇ ਕੰਮ ਖਤਮ ਆ ਇਹਨਾਂ ਨੂੰ ਚਾਹੀਦਾ ਇਹ ਹੀ ਵੀ ਜਦੋਂ ਜਹਾਜ਼ ਚ ਉਤਰੇ ਹਨ ਆ ਪਾਪੂ ਆਪਣੇ ਬੈਗ ਦੇ ਵਿੱਚੋਂ ਆਪਣੀ ਦਸਤਾਰ ਕੱਢੋ ਤੇ ਆਪਣੇ ਸਿਰ ਤੇ ਮਤਲਬ ਇਹਨੂੰ ਦਮਾਲਾ ਸਜਾਓ ਕੱਲ ਆਏ ਅਸੀਂ ਜਿਹੜੇ ਤੇ ਹਾਡਾ ਇਹਨਾਂ ਨੇ ਅਮਰਸਰ ਜਹਾਜ਼ਲੈਂਡ ਹੋਣ ਤੋਂ ਪਹਿਲਾਂ ਹੀ ਇਹਨਾਂ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਕਿ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਦਾ ਮਾੜਾ ਅਖਸੂਬਤ ਨਹੀਂ ਕੀਤਾ ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਪਹਿਲੇ ਜਹਾਜ਼ ਵਾਲਿਆਂ ਨੂੰ ਅਮੀ ਨੂੰ ਨਹੀਂ ਪਤਾ ਸਾਨੂੰ ਇੱਕ ਵਾਰੀ ਦਿੱਤਾ ਜੀ ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ ਇੱਕ ਸੇਬ ਹੀ ਇੱਕ ਲੇਜ ਹੀ ਆ ਉਹ ਵੀ ਵੀ ਚੁਕੀਆਂ ਨੇ ਖਾ ਲਿਆ ਕਿਉਂਕਿ ਕਈ ਖਾਂ ਤੋਂ ਡਰਦੇ ਹੀ ਉਹਨਾਂ ਨੂੰ ਇਹੀ ਕੀ ਅੰਦਰ ਲੈਟਰਨ ਬਾਥਰੂਮ ਹੈਗਾ ਪਤਾ ਨਹੀਂ ਪਾਣੀ ਹੈਗਾ ਕਿ ਨਹੀਂ ਹੈਗਾ ਜੇ ਖਾ ਲਿਆ ਤੇ ਲੈਟਰਨ ਕਰਨ ਦੇਣੀ ਹੈ ਕਿ ਨਹੀਂ ਹੱਥ ਘੜੀਆਂ ਤੇ ਖੋਲਦੇ ਨਹੀਂ ਸੀ ਉਹ ਤੋ ਵਿਚਾਰੇ ਖਾਂਦੇ ਪੀਂਦੇ ਨਹੀਂ ਸਿਰਫ ਪਾਣੀ ਪੀ ਲੈਂਦੇ ਪਾਣੀ ਪੀਨ ਲਿਓ ਇੱਕ ਹੱਥ ਖੋਲ ਦਿੰਦੇ ਹੀ ਬੰਦਾ ਬਾਥਰੂਮ ਕਰ ਲਿੰਦਾ ਹੈ ਉਹ ਹੱਥ ਘੜੀਆਂ ਮੈਂ ਸਿਰਫ ਮਤਲਬ ਲੈਂਡ ਜਾਦ ਲੈਂਡ ਹੁਣ ਤੋਂ ਪਹਿਲਾਂ ਉਹਨਾਂ ਨੇ ਕਿੰਨੇ ਪੈਸੇ ਖਰਚੇ ਕਿੰਨਾ ਸਰ ਮੇਰੀ ਟੋਟਲ ਗੱਲ ਜਿਹੜੀ ਏਜੰਟ ਨਾਲ ਹੀ ਨਾ ਉਹ 40 ਲੱਖ ਰੁਪਏ ਦੀ ਹੋਈ ਸੀ ਮਤਲਬ ਕਿ ਅਮਰੀਕਾ ਪਾਰ ਕਰਾਉਣ ਦੀ ਬਾਅਦ ਵਿੱਚ ਮੇਰੀ ਗੱਲ ਨਾਲ ਹੀ ਇਹ ਹੋਈ ਉਹ ਕਹਿੰਦੇ ਸੀ ਕਿ ਤੈਨੂੰ ਸੇਫ ਕਢਾ ਦਾਂਗੇ ਸੇਫ ਦਾ ਮਤਲਬ ਕਿ ਤੈਨੂੰ ਪੁਲਿਸ ਦੇ ਹੱਥ ਨਹੀਂ ਲੱਗਣ ਦਵਾਂਗੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜਿੱਥੇ ਤੂੰ ਸੈਕਰਮੈਂਟੋ ਕਹੇਗਾ ਕਿਤੇ ਵੀ ਕਹੇਗਾ ਮਤਲਬ ਐਲ ਏ ਕਹੇਗਾ ਤੈਨੂੰ ਉੱਥੇ ਭੇਜ ਦਵਾਂਗੇ ਓਰੇ ਵਿੱਚ ਫਿਰ ਇਹਨਾਂ ਨੂੰ ਮੈਂ ਕਿਹਾ ਯਾਰ ਮੇਰੇ ਕੋਲ ਤੇ ਪੈਸੇ ਇੰਨਾ ਹੀ ਕਿ ਮਤਲਬ 35 36 ਲੱਖ ਰੁਪਈਆ ਮੈਨੂੰ ਫੌਜ ਚ ਆਇਆ ਸੀ ਪੈਨਸ਼ਨ ਦਾ ਇਕੱਠਾ ਪੈਸਾ ਉਹ ਮੈਂ ਦਿੰਦਾ ਤੇ ਆਪਣੀ ਵਾਈਫ ਦੇ ਮਤਲਬ ਜਿਹੜੀ ਜੁਲੀ ਜਿਹੜੀ ਸੀ ਨਾ ਉਹ ਵੇਚ ਵਟ ਕੇ ਮਤਲਬ ਮੈਂ 40 ਲੱਖ ਰੁਪਏ ਇਕੱਠਾ ਕੀਤਾ ਸੀ ਤੇ ਬਾਕੀ ਮੈਂ ਯਾਰ ਮੇਰੇ ਕੋਲ ਹੁਣ ਹੈ ਨਹੀਂ ਜੇ ਉਹ 14 ਲੱਖ ਰੁਪਏ ਦੇ ਬਦਲੇ ਜਿਹੜਾ ਹੋ ਰਹੀ ਸੀ ਨਾ ਮੈਂ ਇਹਨਾਂ ਨੂੰ 14 ਲੱਖ ਦੇਣਾ ਉਹ 14 ਲੱਖ ਰੁਪਏ ਦੇ ਬਦਲੇ ਇਹ ਬੰਦਿਆਂ ਨੇ ਮੇਰੇ ਕੋਲ 10 ਚੈੱਕ ਲਏ ਏਜੰਟ ਕੋ ਮੇਰੇ ਕੋਲ ਹੈਗੇ ਮੈਂ ਨਾਂ ਨਹੀਂ ਲੈਣਾ ਕਿਉਂਕਿ ਮੇਰੀ ਗੱਲ ਏਜੰਟ ਨਾਲ ਅੱਜ ਹੋਈ ਏ ਉਹ ਕਹਿੰਦਾ ਵੀ ਕੱਲ ਬਹਿ ਕੇ ਗੱਲਬਾਤ ਕਰਾਂਗੇ ਜੇ ਤਾਂ ਮੇਰੇ ਨਾਲ ਕੱਲ ਬਹਿ ਕੇ ਗੱਲਬਾਤ ਕਰਦਾ ਠੀਕ ਆ ਨਹੀਂ ਤਾਂ ਫਿਰ ਮੈਂ ਕੱਲ ਨੂੰ ਬੁਲਾ ਕੇ ਤੇ ਮੈਂ ਇਹਨਾਂ ਦੇ ਨਾਮ ਵੀ ਦੱਸ ਦੇਣੀ ਜੀ ਕੀ ਕਹਿ ਰਿਹਾ ਸੀ ਕਿਤਰਾ ਪਹੁੰਚਿਆ ਕਿਸ ਤਰ੍ਹਾਂ ਦੀ ਕਸ਼ਟਪਰੀ ਦਾਸ ਤਾਂ ਕਹਿੰਦਾ ਮੈਂ ਸਰ 13 ਅਗਸਤ ਨੂੰ ਚ ਗਿਆ ਸੀ 2024 ਦੇ ਵਿੱਚ ਤੇ ਸਟਾਈ ਕਿਹੜੇ ਰੂਟ ਤੋਂ ਸੀ ਪਹੁੰਚਿਆ ਮੈਂ ਸਰ ਆਪਣੇ ਅੰਮ੍ਰਿਤਸਰ ਕੋ ਮੇਰੀ ਫਲਾਈਟ ਹੋਈ ਸੀ ੜੀ ਅੰਮ੍ਰਿਤਸਰ ਕੋ ਮੇਰੀ ਫਲਾਈਟ ਸੀੜੀ ਹੀ ਨਾ ਉਹ ਦਿੱਲੀ ਤੱਕ ਹੋਈ ਸੀ ਦਿੱਲੀ ਤੋਂ ਮੇਰੀ ਫੇਰ ਫਲਾਈਟ ਹੋਈ ਹੀ ਬੰਬੇ ਤੱਕ ਬੰਬੇ ਤੋਂ ਮੇਰੀ ਫਲਾਈਟ ਹੋਈ ਹੀ ਆਪਣੇ ਨਿਰੋਬੀਆ ਤੱਕ ਉਹ ਪਹੁੰਚ ਜਾਂਦੀ ਹੈ ਆਪਣੇ ਕੀਨੀਆਂ ਦੇ ਵਿੱਚ ਉਤੋਂ ਫਿਰ ਮੇਰੀ ਫਲਾਈਟ ਉਹੀ ਡਕਾਰਦੀ ਡਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਅਮਸਟਰਡਾਮ ਤੇ ਜੁਰਪ ਤੱਕ ਹੋਈ ਸੀ ਜੁਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੁਰੀਨੇਮ